ਪੰਜਾਬ ਦੀਆਂ ਮਾਵਾਂ ਦੇ ਜਾਏ ਗੱਭਰੂਆਂ ਵੱਲੋਂ ਅਕਸਰ ਹੀ ਦੇਸ਼ ਦੀ ਰਾਖੀ ਕਰਦੇ ਹੋਏ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਜਾਂਦੀ। ਆਪਣੀ ਬਹਾਦਰੀ ਅਤੇ ਫਰਜ਼ਾਂ ਪ੍ਰਤੀ ਨਿਸ਼ਠਾ ਦੇ ਚੱਲਦਿਆਂ ਉਹ ਕਈ ਵਾਰ ਵੱਡੇ ਵੱਡੇ ਸਨਮਾਨ ਪ੍ਰਾਪਤ ਕਰਨ ਦੇ ਇਤਿਹਾਸ ਦੁਹਰਾ ਚੁੱਕੇ ਹਨ। ਅਜਿਹਾ ਹੀ ਇੱਕ ਇਤਿਹਾਸ ਨੇੜਲੇ ਪਿੰਡ ਸ਼ੇਖਵਾਂ ਦੇ ਮਲਕੀਤ ਸਿੰਘ ਨੇ ਦੁਹਰਾਇਆ ਹੈ, ਜਿਸ ਦੇ ਬਦਲੇ ਉਹਨਾਂ ਨੂੰ ਦੇਸ਼ ਦਾ ਸਰਵ ਉੱਚ ਸਨਮਾਨ ਸ਼ੌਰਿਆ ਚੱਕਰ ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਵੱਲੋਂ ਭੇਟ ਕੀਤਾ ਗਿਆ ਹੈ। ਇਸ ਸਨਮਾਨ ਨੂੰ ਪ੍ਰਾਪਤ ਕਰਨ ਉਪਰੰਤ ਮਲਕੀਤ ਸਿੰਘ ਪੁੱਤਰ ਨਰਿੰਦਰ ਸਿੰਘ ਆਪਣੇ ਜੱਦੀ ਘਰ ਸ਼ੇਖਵਾਂ ਵਿਖੇ ਪਹੁੰਚੇ, ਜਿੱਥੇ ਸ਼ੇਖਵਾਂ ਪਹੁੰਚਣ ਤੇ ਪਿੰਡ ਦੇ ਲੋਕਾਂ ਅਤੇ ਪਰਿਵਾਰ ਤੋਂ ਇਲਾਵਾ ਇਲਾਕੇ ਦੇ ਲੋਕਾਂ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ। ਨੌਜਵਾਨ ਦਾ ਸਵਾਗਤ ਕਰਨ ਲਈ ਜ਼ਿਲ੍ਹੇ ਦਾ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ। ਇਸ ਮੌਕੇ ਪਤਵੰਤਿਆਂ ਨੇ ਅਤੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ। ਮਲਕੀਤ ਸਿੰਘ ਨੇ ਛੱਤੀਸਗੜ੍ਹ ਵਿੱਚ ਜਵਾਨਾਂ ਦੀ ਨਕਸਲਵਾਦੀਆਂ ਨਾਲ ਹੋਈ ਮੁੱਠਭੇੜ ਬਾਰੇ ਜਾਣਕਾਰੀ ਦਿੱਤੀ।
ਕੁਲਦੀਪ ਕੌਰ। ਸ਼ਾਮ ਨੂੰ ਸੱਤ ਵਜੇ ਇਹਨਾਂ ਨੇ ਫੋਨ ਕੀਤਾ ਸੀ, ਫਿਰ ਦੀਦੀ ਨੂੰ ਕੀਤਾ ਸੀ, ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਗੋਲੀ ਲੱਗ ਗਈ ਇੱਦਾਂ, ਅਤੇ ਫਿਰ ਯਕਦਮ ਮੰਮੀ ਰੋਣ ਲੱਗ ਗਏ। ਫਿਰ ਇਹਨਾਂ ਨੇ ਫਿਰ ਆਪ ਵੀਡੀਓ ਕਾਲ ਕੀਤੀ, ਫਿਰ ਅਸੀਂ ਗੱਲ ਕੀਤੀ, ਫਿਰ ਥੋੜ੍ਹਾ ਸਾਨੂੰ ਠੀਕ ਲੱਗਿਆ ਕਿ ਹਾਂ ਥੋੜ੍ਹਾ ਠੀਕ ਹੈ। ਵਧੀਆ ਲੱਗਿਆ, ਪਰਮਾਤਮਾ ਦਾ ਲੱਖ ਲੱਖ ਸ਼ੁਕਰ ਬਸ।
ਮੈਂ ਸੂਬੇਦਾਰ ਚੈਂਚਲ ਸਿੰਘ ਸੇਖਵਾਂ ਬੜਾ ਅੱਜ ਮਾਣ ਕਰਦਾ ਕਿ ਸਾਡਾ ਸੁਪੁੱਤਰ ਸਰਦਾਰ ਮਲਕੀਤ ਸਿੰਘ ਜੀ ਸੀਆਰਪੀਐਫ ਦੇ ਵਿੱਚੋਂ ਸੂਰਿਆ ਪ੍ਰਾਪਤ ਚੱਕਰ ਪ੍ਰਾਪਤ ਕਰਕੇ ਨਗਰ ਵਿੱਚ ਪਹੁੰਚਾ। ਇਹ ਨਗਰ ਦੇ ਵਿੱਚ ਪਹਿਲਾ ਹੀ ਜਵਾਨ ਹੈ ਜੋ ਸੂਰਿਆ ਚੱਕਰ ਲੈ ਕੇ ਆਇਆ। ਇਸ ਤੋਂ ਪਹਿਲਾਂ ਸਾਰੇ ਆਪ ਆਪਣੇ ਰੈਂਕ ਤੇ ਪੈਨਸ਼ਨ ਆਏ ਨੇ, ਪਰ ਅੱਜ ਬਹੁਤ ਮਾਣ ਹੈ, ਨਗਰ ਦਾ ਨਾਂ ਉੱਚਾ ਕੀਤਾ। ਨਗਰ ਨੂੰ ਬਹੁਤ ਬਹੁਤ ਵਧਾਈਆਂ ਨੇ, ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਨੇ। ਬਹੁਤ ਬਹੁਤ ਧੰਨਵਾਦ।
ਸਾਨੂੰ ਬਹੁਤ ਮਾਣ ਵਾਲੀ ਗੱਲ ਹੈ ਜੀ ਸਾਡੇ ਪਿੰਡ ਨੂੰ ਕਿ ਇਹ ਪਹਿਲਾ ਸਿੱਖ ਸਵਾਰ ਜਿਹਨੇ ਸੂਰਿਆ ਚੱਕਰ ਸਾਡੇ ਪਿੰਡ 'ਚ ਪ੍ਰਾਪਤ ਕੀਤਾ, ਤੇ ਸਾਨੂੰ ਇਹ 'ਤੇ ਮਾਣ ਵੀ ਆ ਕਿ ਇੰਨੇ ਨਕਸਲੀਆਂ ਨੂੰ ਨੱਥ ਪਾ ਕੇ ਤੇ ਆਪਣੇ ਆਪ ਤੇ ਗੋਲੀਆਂ ਖਾ ਕੇ ਤੇ ਆਪਣੇ ਜਵਾਨ ਨੂੰ ਨਾਲ ਅ, ਵਾਪਸੀ ਸਹੀ ਸਲਾਮਤ ਲੈ ਕੇ ਆਏ। ਸਾਨੂੰ ਇਹ 'ਤੇ ਮਾਣ ਹੈ ਜੀ, ਸਾਨੂੰ ਗਰਵ ਹੈ ਜੀ। ਸਾਨੂੰ ਬਹੁਤ ਵਧੀਆ ਲੱਗਾ ਜੀ, ਬਹੁਤ ਸੋਹਣਾ ਲੱ- ਬਹੁਤ ਵਧੀਆ ਪ੍ਰੋਗਰਾਮ। ਅਸੀਂ ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦੇ ਕਿ ਨਸ਼ੇ ਨੂੰ ਤਿਆਗ ਕੇ ਨਾ ਤੁਸੀਂ ਭਰਤੀ ਹੋ ਕੇ ਨੌਕਰੀਆਂ ਵੱਲ ਧਿਆਨ ਦਿਓ।
ਨਾਨਕੇ ਪਰਿਵਾਰ ਚ ਦਾ ਨਾਨਾ ਜੀ ਆਰਮੀ 'ਚ ਸੂਬੇਦਾਰ, ਦੋ ਉਹਨਾਂ ਲੜਾਈਆਂ, ਪੈਂਹਠ ਇਕਹੱਤਰ ਲੜਾਈ ਲੜੀ। ਇਹਦਾ ਛੋਟਾ ਭਰਾ ਆਰਮੀ ਦੇ ਵਿੱਚ ਹੈ, ਬਾਕੀ ਭਣੋਈਆ ਇਹਨਾਂ ਦਾ ਆਰਮੀ ਦੇ ਵਿੱਚ ਹੈ। ਸਾਰੇ ਸਾਡੇ ਪਰਿਵਾਰ ਦੇ ਵਿੱਚ ਹਰ ਇੱਕ ਨੂੰ ਮਾਣ ਹੈ ਕਿ ਦੇਸ਼ ਦੀ ਸੇਵਾ ਕਰਨਾ।
ਬਹੁਤ ਮਾਣ ਆ ਮੈਨੂੰ, ਮਤਲਬ ਵੀ ਸਾਡੇ ਪਰਿਵਾਰ ਦਾ ਇਹਨੇ ਨਾਂ ਰੋਸ਼ਨ ਕੀਤਾ।
ਪਿੰਡ ਦੇ ਵਿੱਚ ਮੇਰੇ ਹਿਸਾਬ ਨਾਲ।
ਪਿੰਡ ਦਾ ਹੀ, ਪਿੰਡ ਦਾ ਹੀ ਨਾਂ, ਹੋਰ ਨਹੀਂ ਕੋਈ ਹੈਗਾ।
ਇਹੋ ਹੀ ਹੈ ਸਿਰਫ। ਮੇਰਾ ਡਿਸਟ੍ਰਿਕਟ ਵਿੱਚ ਜਦੋਂ ਜਦੋਂ ਅਸੀਂ ਗਏ ਹਾਂ ਰਾਸ਼ਟਰਪਤੀ ਭਵਨ, ਤਿੰਨ ਸਰਦਾਰ ਹੀ ਤਿੰਨਾਂ ਫੌਜਾਂ ਦੇ ਵਿੱਚੋਂ ਜਿਨ੍ਹਾਂ ਨੂੰ ਸ਼ੌਰਿਆ ਚੱਕਰ ਮਿਲੇ। ਮੁੱਢ ਤੋਂ ਹੀ ਇਰਾਦਾ ਇਹਨੇ ਭਰਤੀਆਂ ਵੇਖੀਆਂ, ਬਾਅਦ ਚ ਫਿਰ ਚਲੋ ਮਤਲਬ ਵੀ ਬਾਅਦ ਚ ਸੀ ਆਰ ਪੀ 'ਚ ਹੋ ਗਿਆ, ਫਿਰ ਤੇ ਆਪਣਾ ਮਿਹਨਤ ਕੀਤੀ, ਕੋਬਰਾ ਕਮਾਂਡੋ 'ਚ ਹੋ ਗਏ। ਮੇਰੇ ਇੱਕ ਹੈਗਾ ਵਾ ਉਹ ਦੁਬਈ ਆ, ਇਹ ਤੋਂ ਛੋਟਾ ਗਗਨਦੀਪ ਸਿੰਘ।
ਨਾਮ ਮੇਰਾ ਮਲਕੀਤ ਸਿੰਘ, ਪੋਸਟ ਛੱਤੀਸਗੜ੍ਹ, ਦੋ ਸੌ ਇੱਕ ਕੋਬਰਾ। ਬਹੁਤ ਜ਼ਿਆਦਾ ਗਰਵ ਕੀ ਬਾਤ ਹੈ, ਮਹਿਸੂਸ ਹੋ ਰਿਹਾ ਮੇਰੇ ਕੋ। ਪੂਰੇ ਪਿੰਡ ਵਾਲਿਆਂ ਨੇ ਬੜਾ ਵਧੀਆ ਸਵਾਗਤ ਕੀਤਾ ਮੇਰਾ। ਹਾਂਜੀ, ਬਹੁਤ ਵਧੀਆ ਲੱਗਾ। ਇਹ ਘਟਨਾ ਤੀਹ ਇੱਕ ਦੋ ਹਜ਼ਾਰ ਚੌਵੀ ਨੂੰ ਵੱਜੀ ਸੀ। ਮਤਲਬ ਕਿ ਆਪਾਂ ਬੇਸ ਕੈਂਪ ਲਾਉਣ ਗਏ ਸੀ, ਨਵਾਂ ਕੈਂਪ। ਉੱਥੇ ਨਕਸਲੀਆਂ ਨੇ ਸਾਡੇ ਉੱਤੇ ਐਨਕਾਊਂਟਰ ਸ਼ੁਰੂ ਹੋ ਗਿਆ। ਉੱਥੇ ਐਨਕਾਊਂਟਰ ਦੇ ਵਿੱਚ ਮੇਰੇ ਇੱਕ ਸਾਥੀ ਨੂੰ ਗੋਲੀ ਲੱਗੀ, ਉਹਨੂੰ ਬਚਾਉਣ ਵਾਸਤੇ ਮੈਂ ਅੱਗੇ ਵਧਿਆ ਔਰ ਮੇਰੇ ਦੋ ਗੋਲੀ ਲੱਗੀ, ਇੱਕ ਛਾਤੀ ਔਰ ਇੱਕ ਮੇਰੇ ਡੋਲੇ 'ਤੇ ਗੋਲੀ ਲੱਗੀ। ਠੀਕ ਹੈ ਜੀ। ਤੇ ਜਿਹੜੇ ਨਕਸਲੀ ਉੱਧਰੋਂ ਆਪਣੇ ਮੇਰੇ ਸਾਥੀ ਵੱਲ ਆ ਰਹੇ ਤੇ ਉਹਨਾਂ ਨੂੰ ਰੋਕਿਆ ਔਰ ਪਿੱਛੇ ਪਿੱਛੇ ਭੇਜਿਆ ਉਹਨਾਂ ਨੂੰ। ਇੱਕ ਬੰਦਾ ਹੈ ਆਪਣਾ, ਅਹ ਪਰ ਉਹ ਬਾਅਦ ਵਿੱਚ ਹਸਪੀਟਲ 'ਚ ਜਾ ਕੇ ਡੈਥ ਹੋ ਗਿਆ। ਦੇਸ਼ ਵਾਸਤੇ ਤਾਂ ਬ- ਗਰਵ ਕੀ ਬਾਤ ਆ, ਮਤਲਬ ਕਿ ਆਪਾਂ ਤੇ ਮਤਲਬ ਫੌਜ 'ਚ ਭਰਤੀ ਹੁੰਦੇ ਹਾਂ ਹਾਂ ਤੇ ਸਾਨੂੰ ਹਰ ਇੱਕ ਨੂੰ ਮਤਲਬ ਫੌਜ 'ਚ ਜਾ ਕੇ ਅੱਛੇ ਕੰਮ, ਚੰਗੇ ਕੰਮ ਕਰਨੇ ਚਾਹੀਦੇ ਹਨ। ਬਹੁਤ ਗਰਵ ਦੀ ਗੱਲ ਹੈ ਜਦੋਂ ਮਤਲਬ ਕਿ ਨਾ ਇਹ ਉਹਦੇ ਵਿੱਚ ਮਤਲਬ ਕਿ ਨਾ ਇਹ ਸ਼ੌਰਿਆ ਚੱਕਰ 'ਤੇ ਨਾਮ ਆਇਆ ਮੇਰਾ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ, ਔਰ ਬਹੁਤ ਮਾਣ ਮਹਿਸੂਸ ਹੋਇਆ ਮੈਨੂੰ। ਹਾਂਜੀ, ਨੌਜਵਾਨਾਂ ਨੂੰ ਇਹ ਕਿ ਨਸ਼ਿਆਂ ਤੋਂ ਦੂਰ ਰਹਿਣ ਔਰ ਮਤਲਬ ਫੌਜ ਵੱਲ ਵੱਧ ਤੋਂ ਵੱਧ ਮਤਲਬ ਕਿ ਆਪਣੇ ਫੌਜ ਦੇ ਵਿੱਚ ਭਰਤੀ ਹੋਣ।
ਬਟਾਲਾ ਤੋਂ ਵਿੱਕੀ ਮਲਕ ਦੀ ਖਾਸ ਰਿਪੋਰਟ।